ਓਕੇ ਯਾਰ, ਰੋਲ ਉੱਪਰ ਕਰ ਰਹੇ ਹੋ, ਇੱਥੇ ਰੱਖਣਾ ਇਹਨੂੰ।
ਅ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਪਿੰਡ 'ਚ ਇੱਕ ਕਾਰਵਾਈ ਕੀਤੀ ਜਾ ਰਿਹਾ, ਘਰ ਢਾਹਿਆ ਜਾ ਰਿਹਾ?
ਦੇਖੋ ਜੀ, ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜੀ ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕਰੀ ਹੈ ਨਸ਼ਿਆਂ ਦੇ ਖਿਲਾਫ। ਉਹਦਾ ਅੱਜ ਸਾਡੇ ਪਿੰਡ 'ਚ ਇਹਨਾਂ ਦੇ ਪਹਿਲਾਂ ਜੋ ਪਰਚੇ ਸੀਗੇ, ਉਹਦੇ ਸੰਬੰਧ ਵਿੱਚ ਇਹ ਬਕਾਇਦਾ ਪੰਚਾਇਤੀ ਜ਼ਮੀਨ 'ਤੇ ਸੀਗੇ ਅਤੇ ਉਹਦੇ ਅਨੁਸਾਰ ਸਾਨੂੰ ਪੰਚਾਇਤ ਨੂੰ ਇਹਦੇ ਵਿੱਚ ਇਨਵੋਲਵ ਹੋਣਾ ਪਿਆ ਜੀ। ਸਾਡੇ ਜੋ ਸੀਗਾ ਆਪਦਾ ਪੰਚਾਇਤ ਵੱਲੋਂ ਵੀ ਸਾਡਾ ਜਿਹੜਾ ਪਿੰਡ ਹੈ ਉਹ ਡਰੱਗ ਫਰੀ ਹੋਵੇ ਜੀ, ਉਹਦੇ ਤਹਿਤ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈ ਬਹੁਤ ਸ਼ਲਾਘਾਯੋਗ ਹੈ ਜੀ। ਅਤੇ ਅਸੀਂ ਅੱਜ ਪ੍ਰਸ਼ਾਸਨ ਦੀ ਮਦਦ ਨਾਲ ਉਹ ਉਹਨਾਂ ਦਾ ਘਰ 'ਤੇ ਸਾਰੇ ਪ੍ਰਸ਼ਾਸਨ ਆਇਆ ਜੀ ਅਤੇ ਅਸੀਂ ਇਸ ਨੂੰ ਇੱਕ ਡਰੱਗ ਫਰੀ ਮੁਹਿੰਮ ਨੂੰ ਹੁਲਾਰਾ ਦੇ ਰਹੇ ਹਾਂ।
ਤੇ ਕਿੰਨੇ ਕੁ
ਕਿੰਨੇ ਕੁ ਬੰਦੇ ਨੇ ਤੁਹਾਡੇ ਪਿੰਡ 'ਚ ਜਿਹੜੇ ਇਹ ਕੰਮ ਕਰਦੇ ਨੇ?
ਸਾਡੇ ਪਿੰਡ 'ਚ ਜੀ ਪਹਿਲਾਂ ਤਾਂ ਕਾਫੀ ਪਰਿਵਾਰ ਸੀਗੇ ਜੋ ਜਿਨ੍ਹਾਂ 'ਤੇ ਪਹਿਲਾਂ ਕੇਸ ਵੀ ਦਰਜ ਸੀਗੇ ਜੀ ਇਸ ਕੰਮ 'ਚ, ਪਰ ਮੈਨੂੰ ਲੱਗਦਾ ਵੀ ਜੋ ਇਹ ਕਦਮ ਹੁਣ ਚੱਕਿਆ ਸਰਕਾਰ ਨੇ, ਇਹਦੇ ਨਾਲ ਕਾਫੀ ਠੱਲਰ ਪੈ ਜੂਗੀ ਅਤੇ ਕਾਫੀ ਹੱਦ ਤੱਕ ਇਹ ਚੀਜ਼ ਹੁਣ ਬੰਦ ਹੋ ਜੂਗੀ ਜੀ।
ਕਿੰਨੇ ਕੁ ਬੰਦੇ ਹੁਣ ਕੰਮ ਕਰਦੇ ਨੇ?
ਹੁਣ ਬਹੁਤ ਘੱਟ ਗਿਆ ਸੀਗਾ ਜੀ।
ਅੱਛਾ।
ਹੁਣ ਜਿਹੜੇ ਨਵੇਂ ਨੌਜਵਾਨ ਆਏ ਨੇ ਤਾਂ ਉਹਨਾਂ ਨੇ ਇਹ ਕੰਮ ਛੱਡ ਦਿੱਤਾ ਸੀਗਾ ਅਤੇ ਜੋ ਇਹਨਾਂ ਦੇ ਪਹਿਲਾਂ ਬਜ਼ੁਰਗ ਸੀਗੇ ਉਹ ਕਰਦੇ ਸੀਗੇ, ਪਰ ਉਹ ਹੁਣ ਨਹੀਂ ਰਹੇ ਹੈਗੇ।
ਤੁਹਾਡੇ ਪਿੰਡ ਕੋਈ ਇਹੋ ਜਿਹਾ ਕੇਸ ਹੋਇਆ ਵੀ ਨਸ਼ੇ ਨਾਲ ਕੋਈ ਨੌਜਵਾਨ ਦੀ ਡੈਥ ਵਗੈਰਾ ਹੋਈ ਹੋਵੇ?
ਸਾਡੇ ਪਿੰਡ ਪਹਿਲਾਂ ਹੋਏ ਨੇ ਜੀ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਤਿੰਨ ਚਾਰ ਡੈਥਾਂ ਹੋਈਆਂ ਨੇ ਜੀ, ਅਤੇ ਉਹਦੇ ਕਰਕੇ ਹੀ ਅਸੀਂ ਨੇ ਇਹ ਜ਼ਿਆਦਾ ਮੁੱਦਾ ਚੱਕਿਆ ਸੀਗਾ ਵੀ ਇਹ ਚੀਜ਼ ਕਦੇ ਦੁਬਾਰਾ ਰਿਪੀਟ ਨਾ ਹੋ ਜਾਵੇ।
ਹਾਂ। ਤੇ ਕਿੰਨੇ ਕੁ ਬੰਦਿਆਂ ਪ੍ਰਤੀ ਤੁਸੀਂ ਮਤਾ ਪਾ ਕੇ ਦਿੱਤਾ?
ਅਸੀਂ ਜੀ ਜਿਹੜਾ ਪਹਿਲਾਂ ਮਤਾ ਪਾਇਆ ਸੀ ਪੰਚਾਇਤ ਵੱਲੋਂ, ਜਦੋਂ ਸਾਡੇ ਸਰ ਜਿਹੜਾ ਪਹਿਲਾ ਮਤਾ ਸੀ ਉਹ ਨਸ਼ਿਆਂ ਖਿਲਾਫ ਇਹ ਪਾਇਆ ਸੀਗਾ ਜੀ, ਵੀ ਜੋ ਵੀ ਨਸ਼ਾ ਵੇਚੂਗਾ ਜਾਂ ਉਹਦੀ ਮਦਦ ਕਰੂਗਾ ਅਸੀਂ ਉਹਦਾ ਵਿਰੋਧ ਕਰਾਂਗੇ ਅਤੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਮਦਦ ਨਹੀਂ ਕਰਾਂਗੇ ਜੀ।
ਇਹ ਸ਼ਾਮਲਾਟ 'ਚ ਬਣਿਆ ਹੋਇਆ ਹੈ?
ਇਹ ਸ਼ਾਮਲਾਟ 'ਚ ਬਣਿਆ ਹੋਇਆ ਜੀ।
ਕਿੰਨੇ ਦਾ?
ਇਹ ਪਹਿਲਾਂ ਤੋਂ ਇਹ ਚੱਲਦਾ ਆਉਂਦਾ ਜੀ, ਇਹ ਇਹਨੂੰ ਤਿੰਨ ਪੀੜ੍ਹੀਆਂ ਹੋ ਗਈਆਂ ਜੀ ਇਹਨਾਂ ਨੂੰ ਬੈਠਿਆਂ ਨੂੰ ਇੱਥੇ। ਇਹ ਪੁਰਾਣਾ ਸ਼ਾਮਲਾਟ 'ਚ ਐਜ਼ ਅ ਗਰੀਬ ਤੌਰ 'ਤੇ ਅਸੀਂ ਇਹਨਾਂ ਨੂੰ ਸਹਾਇਤਾ ਦਿੱਤੀ ਸੀ ਜੀ ਪਿੰਡ ਨੇ।
ਪਰਿਵਾਰ ਦਾ ਹੁਣ ਕੀ ਕੰਡੀਸ਼ਨ ਹੈ ਜੀ? ਕਿਉਂਕਿ ਪਰਿਵਾਰ
ਪਰਿਵਾਰ ਦੇਖੋ ਜੀ ਗਰੀਬ ਹੈ, ਛੋਟੀਆਂ ਛੋਟੀਆਂ ਬੱਚੀਆਂ ਨੇ ਜੀ, ਅਤੇ ਕਮਾਈ ਦਾ ਸਾਧਨ ਦਿਹਾੜੀ ਜੋਤਾ ਹੈ ਜੀ।
ਕਮਾਈ ਦਾ ਕੀ ਸਾਧਨ ਹੈ? ਤੇ ਫਿਰ ਵੀ ਢਾਹ ਰਹੇ ਹੋ ਚਾਹੇ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਢਹੇ ਨਾ ਢਹੇ?
ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਜੀ।
ਸਾਨੂੰ ਵੀ ਮੌਕਾ, ਸਾਡੀ ਪੰਚਾਇਤ ਨੂੰ ਵੀ ਮੌਕਾ ਦਿੱਤਾ ਜਾਵੇ।
ਅਸੀਂ ਪੰਚਾਇਤ ਵੱਲੋਂ ਵੀ ਇਹ ਕਰਦੇ ਹਾਂ ਵੀ ਅਸੀਂ ਸਾਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਜਾਵੇ। ਬਕਾਇਦਾ ਇਹ ਸਾਰੇ ਐਫੀਡੈਵਿਟ ਦੇਣ ਨੂੰ ਵੀ ਤਿਆਰ ਨੇ ਵੀ ਅਸੀਂ ਇਹ ਕੰਮ ਨੂੰ ਬੰਦ ਕਰਾਂਗੇ ਜੀ, ਅਤੇ ਅਸੀਂ ਇਹਨਾਂ ਦਾ ਇੱਕ ਮਹੀਨਾ ਇਹਨਾਂ ਨੂੰ ਪੂਰਾ ਵਾਚ ਕਰਾਂਗੇ। ਪ੍ਰਸ਼ਾਸਨ ਨੂੰ ਵੀ ਅਸੀਂ ਚਾਹਾਂਗੇ ਵੀ ਸਾਡਾ ਸਾਥ ਦੇਵੇ, ਉਹ ਇਹਨਾਂ ਨੂੰ ਇੱਕ ਮਹੀਨਾ ਪੂਰਾ ਇਹਨਾਂ 'ਤੇ ਨਿਗਰਾਨੀ ਰੱਖੇ ਜੀ।
ਕੀ ਪਤਾ ਕਿ ਇਹ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਛੋਟੇ ਛੋਟੇ ਤਿੰਨੇ ਲੜਕੀਆਂ ਨੇ, ਜੇ ਇੱਕਦਮ ਢਾਇਆ ਗਿਆ ਤਾਂ ਸੜਕ ਤੇ ਹੀ ਆ ਜਾਣਗੇ ਪਰਿਵਾਰ?
ਪ੍ਰਸ਼ਾਸਨ ਨਾਲ ਤੁਹਾਡੀ ਗੱਲ ਹੋਈ?
ਅਸੀਂ ਉਹਦੇ ਕਰਕੇ ਜੀ ਜਿਹੜਾ ਇੱਕ ਮਹੀਨੇ ਦਾ ਇਹਨਾਂ ਤੋਂ ਟਾਈਮ ਮੰਗਿਆ, ਅਸੀਂ ਉਹ ਐਜ਼ ਬੇਟੀਆਂ ਨੂੰ ਛੋਟੀਆਂ ਨੂੰ ਦੇਖਦੇ ਹੋਏ ਵੀ ਉਹਨਾਂ ਨੂੰ ਛੱਤ ਨਹੀਂ ਰਹਿਣੀ ਜੀ ਉਹਨਾਂ ਦੇ ਸਿਰ 'ਤੇ, ਬੱਚਿਆਂ ਦਾ ਕੀ ਕਸੂਰ ਹੈ, ਅਸੀਂ ਉਹਨਾਂ ਦੇ ਤਹਿਤ ਇਹਨਾਂ ਤੋਂ ਤਾਂ ਹੀ ਪ੍ਰਸ਼ਾਸਨ ਨੂੰ ਮੰਗ ਕਰੀ ਆ ਵੀ ਸਾਨੂੰ ਬੇਨਤੀ ਹੋਇਆ ਜੀ ਵੀ ਇੱਕ ਮਹੀਨਾ ਇਹਨਾਂ ਨੂੰ ਉਹ ਕਰਿਆ ਜਾਵੇ।
ਹੁ- ਹੁ- ਹੁਣ ਕਰਦੇ ਨੇ ਨ- ਵੇਚਦੇ ਨੇ ਨਸ਼ਾ ਵਗੈਰਾ ਇਹ?
ਨਹੀਂ, ਨਸ਼ਾ ਹੁਣ ਇਹ ਪਿੱਛੇ ਜਿਨ੍ਹਾਂ ਦਾ ਨਾਮ ਆਇਆ ਹੈਗਾ ਜੀ, ਇਹ ਅੰਦਰੇ ਸੀਗੇ, ਇਹ ਸਾਲ ਕੁ ਤੋਂ ਇਹ ਬਾਹਰ ਆਏ ਨੇ, ਹੁਣ ਤਾਂ ਇਹ ਦਿਹਾੜੀ ਜੋਤਾ ਕਰ ਰਹੇ ਨੇ ਜੀ। ਇਹਨਾਂ ਦੇ ਛੇ ਤੋਂ ਸੱਤ ਪਰਚੇ ਨੇ ਜੀ ਕਰੀਬ।
ਸਾਡੀ ਪੰਚਾਇਤ ਤੋਂ ਪਹਿਲਾਂ ਨੇ ਜੀ ਇਹ।
ਉਹ ਪੁਰਾਣੇ ਪਰਚੇ, ਹਾਂਜੀ।
ਸਰਪੰਚ ਸਾਹਿਬ।
ਵੀ ਮਾਫ ਕਰ ਦਿਓ ਜੀ ਸਾਨੂੰ, ਬਹੁਤ ਸਾਲ ਹੋ ਗਏ ਤੇ ਸਾਨੂੰ ਤਾਂ ਇਹ ਕੰਮ ਛੱਡੇ, ਸਾਨੂੰ ਨਹੀਂ ਪਤਾ ਵੀ ਪਹਿਲਾਂ ਦੇ ਪਰਚੇ ਜੀ ਤੇ ਉਹਦੀ ਅਸੀਂ ਮਾਫੀ ਚਾਹੁੰਦੇ ਹਾਂ। ਉਦੋਂ ਉਦੋਂ ਬਾਅਦ ਅਸੀਂ ਮਾਫ ਗਾਹਾਂ ਵਾਸਤੇ ਸਾਨੂੰ ਮਾਫ ਕਰ ਦਿਓ ਵੀ ਸਾਡੇ ਬੱਚਿਆਂ ਦਾ ਘਰ ਨਾ ਢਾਇਆ ਜਾਵੇ।
ਇਹੀ ਇਹੀ ਕਰਨਾ ਹੈ। ਇੱਕ ਵਾਰ ਗੱਲ ਕਰ ਲਓ ਨਾ ਸਰਪੰਚ ਨਾਲ ਜੀ, ਕੀ ਕਹਿੰਦੇ ਨੇ ਸਰਪੰਚ ਸਰਪੰਚ ਨੂੰ ਮੂਹਰੇ।
ਕੋਈ ਨੀ।
ਉਹ ਰੱਖ ਲੈ ਉੱਪਰ। ਕਿਵੇਂ ਦੇਖਦੇ ਹੋ ਪਿੰਡ 'ਚ ਤੁਹਾਡੇ ਕਾਰਵਾਈ ਹੋ ਰਹੀ ਹੈ ਨਸ਼ੇੜੀਆਂ ਦੇ ਘਰ ਢਾਹਣ ਦੀ ਗੱਲਬਾਤ?
ਅਸੀਂ ਤਾਂ ਇਹ ਕਹਿੰਦੇ ਹਾਂ ਜੀ ਵੀ ਜੋ ਕਾਰਵਾਈ ਹੋ ਰਹੀ ਹੈ ਠੀਕ ਹੋ ਰਹੀ ਹੈ, ਸਰਕਾਰ ਨੂੰ ਕਰਨੀ ਚਾਹੀਦੀ ਹੈ ਸਖਤੀ, ਕਿਉਂਕਿ ਜਿਹੜੇ ਅੱਜ ਇਕੱਲੇ ਇਕੱਲੇ ਮੁੰਡੇ ਸਾਡੇ ਨਸ਼ਿਆਂ ਨਾਲ ਮਰ ਰਹੇ ਨੇ, ਮਾਵਾਂ ਦਾ ਉਹਨਾਂ ਦਾ ਹਾਲ ਜਾਣਿਆ ਚਾਹੀਦਾ ਹੈ ਵੀ ਕਿੰਨੇ ਉਹ ਦੁੱਖਾਂ ਦੇ ਵਿੱਚੋਂ ਮਾਵਾਂ ਗੁਜ਼ਰ ਰਹੀਆਂ ਨੇ ਜਿਨ੍ਹਾਂ ਦਾ ਇਕੱਲਾ ਇਕੱਲਾ ਬੱਚਾ ਇਸ ਦੁਨੀਆ ਤੋਂ ਚਲਿਆ ਜਾਂਦਾ ਹੈ ਚਿੱਟੇ ਦੀ ਓਵਰਡੋਜ਼ ਨਾਲ, ਨਸ਼ੇ ਦੀ ਓਵਰਡੋਜ਼ ਨਾਲ। ਇਹ ਤਾਂ ਇੱਕ ਪਹਿਲਾਂ ਸਾਡੇ ਪੰਜ ਛੇ ਸਾਲ ਪਹਿਲਾਂ ਮੁੰਡਾ ਗੁਜ਼ਰਿਆ ਸੀ ਸਤਾਰਾਂ ਕੁ ਸਾਲ ਦਾ, ਉਦੋਂ ਵੀ ਅਸੀਂ ਇਹ ਕਿਹਾ ਸੀ, ਮੀਡੀਆ ਆਇਆ ਸੀ, ਉਦੋਂ ਵੀ ਕਿਹਾ ਸੀ ਵੀ ਜਿਹੜੀਆਂ ਜ਼- ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੇ ਉਹ ਵੀ ਸਰਕਾਰ ਨੂੰ ਅਕਵਾਇਰ ਕਰ ਲੈਣੀਆਂ ਚਾਹੀਦੀਆਂ ਨੇ, ਆਪਣਾ ਅਟੈਚ ਕਰ ਲੈਣੀਆਂ ਚਾਹੀਦੀਆਂ ਨੇ ਕੇਸਾਂ ਦੇ ਨਾਲ ਹੀ, ਅਤੇ ਇਹਨਾਂ ਦੀ ਜੋ ਵੀ ਪ੍ਰੋਪਰਟੀ ਹੈਗੀ ਹੈ ਸਾਰੀ ਸਰਕਾਰ ਨੂੰ ਜ਼ਬਤ ਕਰ ਲੈਣੀ ਚਾਹੀਦੀ ਹੈ ਤਾਂ ਕਿ ਕੋਈ ਵੀ ਹਿੰਮਤ ਨਾ ਕਰੇ।
ਪੰਚਾਇਤ ਮੈਂਬਰ ਹੋ?
ਮੇਰੇ ਮਿਸਿਜ ਪੰਚਾਇਤ ਮੈਂਬਰ ਨੇ, ਮੈਂ ਤਾਂ ਰਫੀਕ ਮੁਹੰਮਦ।
ਕੀ ਨਾਮ ਹੈ ਤੁਹਾਡਾ? ਨਹੀਂ, ਪਿੰਡ ਵਾਸੀ ਜਾਂ ਕਹਿੰਦੇ ਵੀ ਸਾਨੂੰ ਟਾਈਮ ਦੇ ਦਿਓ ਥੋੜ੍ਹਾ ਜਿਹਾ ਇੱਕ ਮਹੀਨੇ ਦਾ, ਵੀ ਗਰੀਬ ਘਰ ਹੈ, ਅਸੀਂ ਸਮਝਾਵਾਂਗੇ ਜਾਂ ਕੋਈ ਇਹੋ ਜਿਹੀ ਗੱਲਬਾਤ।
ਦੇਖੋ ਜੀ, ਅਸੀਂ ਤਾਂ ਜੋ ਇਹ ਸਰਕਾਰ ਦਾ ਫੈਸਲਾ ਸੀ ਤਾਂ ਉਹਦੇ ਉਹਦੇ ਹਿਸਾਬ ਨਾਲ ਹੀ ਅਸੀਂ ਤਾਂ ਪ੍ਰਸ਼ਾਸਨ ਦੇ ਨਾਲ ਹਾਂ। ਜਿਵੇਂ ਸਰਕਾਰ ਦਾ ਉੱਪਰੋਂ ਹੁਕਮ ਆਇਆ ਉੱਦਾਂ ਹੀ ਅਸੀਂ ਵੈਸੇ ਆਪਣੇ ਲੈਵਲ 'ਤੇ ਵੀ ਸਾਡੀ ਜਿਹੜੀ ਪ੍ਰੈਫਰੈਂਸ ਸੀ ਸਾਰਿਆਂ ਤੋਂ ਪਹਿਲੀਆਂ 'ਚ ਇਹੀ ਸੀ ਵੀ ਪਹਿਲਾਂ ਜਿਹੜਾ ਮਤਾ ਹੈ ਉਹ ਪੰਚਾਇਤ ਵੱਲੋਂ ਨਸ਼ਿਆਂ ਦੇ ਖਿਲਾਫ ਪਾਇਆ ਜਾਵੇ। ਅਸੀਂ ਬਕਾਇਦਾ ਪਾਇਆ, ਉਹ ਐਸ ਐਸ ਪੀ ਸਾਹਿਬ, ਆਪਣਾ ਡੀ ਸੀ ਸਾਹਿਬ, ਡਿਪਟੀ ਸਾਹਿਬ, ਸਾਰਿਆਂ ਨੂੰ ਅਸੀਂ ਪੰਚਾਇਤ ਦਾ ਉਹ ਮਤਾ ਦਿੱਤਾ ਵੀ ਸਾਡੇ ਪਿੰਡ ਨੂੰ ਨਸ਼ਾ ਮੁਕਤ ਕੀਤਾ ਜਾਵੇ।
ਕਿੰਨੇ ਕੁ ਬੰਦੇ ਨੇ ਘਰ ਨੇ ਜਿਹੜੇ ਵੇਚਦੇ ਨੇ ਨਸ਼ਾ ਹੁਣ?
ਇਹ ਪੰਦਰਾਂ ਵੀਹ ਘਰ ਤਾਂ ਹੈਗੇ ਨੇ ਜੀ ਨਸ਼ੇ ਦੇ ਵਿੱਚ, ਹੁਣ ਵੀ ਜਿਹੜੇ ਐਕਟਿਵ ਨੇ ਅੱਠ ਦਸ ਘਰ ਤਾਂ ਹੈਗੇ ਨੇ।
ਹੁਣ ਵੀ ਉਹਨਾਂ ਦੇ ਖਿਲਾਫ ਨਹੀਂ ਤੁਸੀਂ ਮਤਾ ਪਾਇਆ?
ਅਸੀਂ ਤਾਂ ਸਾਰਿਆਂ ਦੇ ਖਿਲਾਫ ਹੀ ਪਾਇਆ, ਜਾਣੀ ਜਿਹੜਾ ਸਾਨੂੰ ਹੁਣ ਲਿਸਟ ਆਈ ਹੈ ਉਹ ਇੱਕ ਬੰਦੇ ਦੀ ਆਈ ਹੈ ਉੱਪਰੋਂ।
ਜਿਸ ਤਰ੍ਹਾਂ ਢਾਉਣ ਦੀ ਇੱਕ ਬੰਦੇ ਦੀ ਆਈ ਆ, ਉਂਝ ਤੁਸੀਂ ਕਹਿੰਦੇ ਹੋ ਵੀ ਅੱਠ ਦਸ ਬੰਦੇ ਵੇਚਦੇ ਨੇ, ਉਹਨਾਂ ਦੇ ਖਿਲਾਫ ਨਹੀਂ ਮਤਾ ਪਾਇਆ ਤੁਸੀਂ?
ਮਤਾ ਤਾਂ ਅਸੀਂ ਸਾਰਿਆਂ ਦੇ ਖਿਲਾਫ ਹੀ ਪਾਇਆ ਵੀ ਜਿਹੜੇ ਜਿਹੜੇ ਵੇਚਦੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਸਾਡੀ ਜਿਹੜੀ ਪੰਚਾਇਤ ਆ, ਕੋਈ ਵੀ ਬੰਦਾ ਨਸ਼ੇ ਵਾਲੇ ਨੂੰ ਨਾ ਛੁਡਾਉਣ ਜਾਊਗਾ, ਨਾ ਕੋਈ ਕਿਸੇ ਕਿਸਮ ਦੀ ਮਦਦ ਕਰੂ।
ਇੱਕ ਵਾਰੀ ਕਰ ਦੋ ਸਰ ਬਣ ਕੇ ਮਾਫ ਸਾਨੂੰ ਇੱਕ ਵਾਰੀ, ਮੇਰੇ ਬੱਚਿਆਂ ਦਾ ਤਿੰਨਾਂ ਦਾ ਘਰ ਨਾ ਢਾਵੋ ਸਾਰਾ।
ਨਿੰਮਾ ਕਿੱਥੇ ਆ?
ਨਿੰਮਾ ਜੀ ਮਜ਼ਦੂਰੀ ਨਾਲ ਸਵੇਰੇ ਚਲਿਆ ਗਿਆ ਜੀ, ਸਾਡਾ ਫੋਨ ਵੀ ਸਾਡੇ ਘਰੇ ਰਹਿ ਗਿਆ, ਪਤਾ ਨਹੀਂ ਲੱਗ ਰਿਹਾ ਵੀ ਕਿਹਦੇ ਨਾਲ ਗਿਆ ਉਹ। ਮਿੰਨਤ ਕਰਦੇ ਆ ਸਾਰੇ ਮੇਰੇ ਬੱਚਿਆਂ ਦਾ ਘਰ ਘਰ ਨਾ ਢਾਵੋ ਸਰ, ਬੱਚਿਆਂ ਨਾ ਢਾਵੋ ਮੇਰੇ ਬੱਚਿਆਂ ਦਾ ਘਰ, ਮਾਫ਼ ਕਰ ਦੋ, ਮਾਫ਼ ਕਰ ਦਿਓ।
ਗੱਲ ਭਾਈ, ਤੁਸੀਂ ਕਾਹਨੂੰ ਘਬਰਾਉਣੇ ਹੋ? ਕੋਈ ਨਹੀਂ,
ਬੱਚਿਆਂ ਦੇ ਤਰਸ ਖਾ ਲਓ ਮੇਰੇ ਬੱਚਿਆਂ ਦਾ ਜੀ।
ਕੋਈ ਗੱਲ ਨਹੀਂ ਜੀ, ਕਰ ਰਹੇ ਹਾਂ, ਚੱਲਦੇ ਆ ਜੀ, ਕੋਈ ਮਾੜਾ ਸਾਈਡ ਤੇ ਹੋ ਜਾਓ ਜੀ, ਮਾੜਾ ਜਿਹਾ ਸਾਈਡ ਤੇ ਹੋ ਜਾਓ।
ਅਸੀਂ ਤਾਂ ਇਹ ਕਹਿੰਦੇ ਹਾਂ ਜੀ ਵੀ ਜੋ ਕਾਰਵਾਈ ਹੋ ਰਹੀ ਹੈ ਠੀਕ ਹੋ ਰਹੀ ਹੈ, ਸਰਕਾਰ ਨੂੰ ਕਰਨੀ ਚਾਹੀਦੀ ਹੈ ਸਖਤੀ, ਕਿਉਂਕਿ ਜਿਹੜੇ ਅੱਜ ਇਕੱਲੇ ਇਕੱਲੇ ਮੁੰਡੇ ਸਾਡੇ ਨਸ਼ਿਆਂ ਨਾਲ ਮਰ ਰਹੇ ਨੇ, ਮਾਵਾਂ ਦਾ ਉਹਨਾਂ ਦਾ ਹਾਲ ਜਾਣਿਆ ਚਾਹੀਦਾ ਹੈ ਵੀ ਕਿੰਨੇ ਉਹ ਦੁੱਖਾਂ ਦੇ ਵਿੱਚੋਂ ਮਾਵਾਂ ਗੁਜ਼ਰ ਰਹੀਆਂ ਨੇ ਜਿਨ੍ਹਾਂ ਦਾ ਇਕੱਲਾ ਇਕੱਲਾ ਬੱਚਾ ਇਸ ਦੁਨੀਆ ਤੋਂ ਚਲਿਆ ਜਾਂਦਾ ਹੈ ਚਿੱਟੇ ਦੀ ਓਵਰਡੋਜ਼ ਨਾਲ, ਨਸ਼ੇ ਦੀ ਓਵਰਡੋਜ਼ ਨਾਲ। ਇਹ ਤਾਂ ਇੱਕ ਪਹਿਲਾਂ ਸਾਡੇ ਪੰਜ ਛੇ ਸਾਲ ਪਹਿਲਾਂ ਮੁੰਡਾ ਗੁਜ਼ਰਿਆ ਸੀ ਸਤਾਰਾਂ ਕੁ ਸਾਲ ਦਾ, ਉਦੋਂ ਵੀ ਅਸੀਂ ਇਹ ਕਿਹਾ ਸੀ, ਮੀਡੀਆ ਆਇਆ ਸੀ, ਉਦੋਂ ਵੀ ਕਿਹਾ ਸੀ ਵੀ ਜਿਹੜੀਆਂ ਜ਼- ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਨੇ ਉਹ ਵੀ ਸਰਕਾਰ ਨੂੰ ਅਕਵਾਇਰ ਕਰ ਲੈਣੀਆਂ ਚਾਹੀਦੀਆਂ ਨੇ, ਆਪਣਾ ਅਟੈਚ ਕਰ ਲੈਣੀਆਂ ਚਾਹੀਦੀਆਂ ਨੇ ਕੇਸਾਂ ਦੇ ਨਾਲ ਹੀ, ਤੇ ਇਹਨਾਂ ਦੀ ਜੋ ਵੀ ਪ੍ਰਾਪਰਟੀ ਹੈਗੀ ਹੈ ਸਾਰੀ ਸਰਕਾਰ ਨੂੰ ਜ਼ਬਤ ਕਰ ਲੈਣੀ ਚਾਹੀਦੀ ਹੈ ਤਾਂ ਕਿ ਕੋਈ ਵੀ ਹਿੰਮਤ ਨਾ ਕਰੇ।
ਪੰਚਾਇਤ ਮੈਂਬਰ ਹੋ?
ਮੇਰੇ ਮਿਸਿਜ ਪੰਚਾਇਤ ਮੈਂਬਰ ਨੇ। ਮੈਂ ਰਫੀਕ ਮੁਹੰਮਦ।
ਕੀ ਨਾਮ ਹੈ ਤੁਹਾਡਾ? ਨਹੀਂ, ਪਿੰਡ ਵਾਸੀ।
ਦੇਖੋ ਜੀ, ਇਹ ਜਿਹੜਾ ਵਿਅਕਤੀ ਹੈ ਇਹਦੇ ਤੇ ਪੰਜ ਛੇ ਐਨ ਡੀ ਪੀ ਐਸ ਦੇ ਮੁਕੱਦਮੇ ਦਰਜ ਨੇ ਜੀ ਪਹਿਲਾਂ ਤੋਂ। ਇਹ ਅੰਦਰ ਵੀ ਰਹਿ ਕੇ ਆਇਆ, ਇਹਨੂੰ ਸਾਲ ਕੇ ਹੋਇਆ ਬਾਹਰ ਆਏ ਨੂੰ। ਤੇ ਉਸ ਤੋਂ ਬਾਅਦ ਜਦੋਂ ਸਾਡੀ ਪੰਚਾਇਤ ਬਣੀ ਤਾਂ ਸਾਡਾ ਜਿਹੜਾ ਪਹਿਲਾ ਮਤਾ ਸੀਗਾ ਉਹ ਨਸ਼ਿਆਂ ਦੇ ਖਿਲਾਫ ਸੀਗਾ ਵੀ ਜੋ ਵੀ ਨਸ਼ਾ ਤਸਕਰੀ ਕਰੂਗਾ ਜਾਂ ਇਹਨਾਂ ਦੀ ਮਦਦ ਕਰੂਗਾ ਉਹ ਪੰਚਾਇਤ ਉਹਦੀ ਮਦਦ ਨਹੀਂ ਕਰੂਗੀ। ਤੇ ਉਸ ਦੇ ਤਹਿਤ ਜੀ ਚਲੋ ਪੰਜਾਬ ਸਰਕਾਰ ਨੇ ਬਹੁਤ ਸੋਹਣਾ ਉਪਰਾਲਾ ਕਰਿਆ ਜੀ, ਜਿਹੜਾ ਨਸ਼ਾ ਰਹਿਤ ਪੰਜਾਬ ਦੀ ਇੱਕ ਨਵੀਂ ਜੰਗ ਛਿੜੀ ਹੈ ਜੀ, ਤੇ ਉਹਦੇ ਤਹਿਤ ਇਹ ਅੱਜ ਸਾਰਾ ਪ੍ਰਸ਼ਾਸਨ ਜੀ।
ਕਿੰਨੇ ਕੁ ਲੋਕਾਂ ਦੇ ਉੱਪਰ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਇਹ ਮੁਕੱਦਮੇ ਦਰਜ ਨੇ ਨਸ਼ੇ ਨੂੰ ਲੈ ਕੇ, ਕਿੰਨੇ ਕੁ ਪਰਿਵਾਰ ਨੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ?
ਸਾਡੇ ਪਹਿਲਾਂ ਜੀ ਪਰਿਵਾਰ ਪੰਦਰਾਂ ਵੀਹ ਪਰਿਵਾਰ ਸੀਗੇ ਜੋ ਜਿਨ੍ਹਾਂ ਦੇ ਮੁਕੱਦਮੇ ਆਲਰੇਡੀ ਪਹਿਲਾਂ ਦਰਜ ਸੀਗੇ ਜੀ। ਪਰ ਹੁਣ ਕੁਝ ਜਿਹੜੀ ਨਵੀਂ ਜਨਰੇਸ਼ਨ ਆਈ ਹੈ ਜੀ, ਉਹ ਪੜ੍ਹ ਲਿਖ ਗਏ ਜੀ, ਉਹਨਾਂ ਦਾ ਫਰਕ ਪੈ ਗਿਆ ਜੀ। ਹੁਣ ਇਹ ਬਹੁਤ ਘੱਟ ਗਏ ਨੇ ਜੀ ਪਹਿਲਾਂ ਨਾਲੋਂ। ਪਰ ਸਾਨੂੰ ਇਹ ਆ ਵੀ ਚਲੋ ਜਿਹੜੇ ਵੀ ਮਾੜਾ ਮੋਟਾ ਰਹਿ ਗਿਆ ਅਸੀਂ ਉਹਨਾਂ ਨੂੰ ਵੀ ਸਾਫ਼ ਕਰ ਦਈਏ, ਇੱਕ ਡਰੱਗ ਫ੍ਰੀ ਪਿੰਡ ਕਰ ਲਈਏ ਜੀ ਆਪਣਾ।
ਆ ਜਿਹੜਾ ਇਹ ਪਰਿਵਾਰ ਆ ਜਿਨ੍ਹਾਂ ਦਾ ਅੱਜ ਮਕਾਨ ਢਾਇਆ ਜਾਣਾ, ਇਹਨਾਂ ਦੇ ਚਿੱਟੇ ਦੇ ਮਾਮਲੇ ਦਰਜ ਨੇ ਜਾਂ ਅਫੀਮ ਭੁੱਕੀ ਦੇ ਨੇ ਜਾਂ ਸ਼ਰਾਬ ਦੇ ਨੇ?
ਇਹਨਾਂ ਤੇ ਪਾਊਡਰ ਦਾ ਵੀ ਸੀਗਾ ਜੀ, ਅ ਭੁੱਕੀ ਦਾ ਵੀ ਸੀਗਾ, ਤਕਰੀਬਨ ਛੇ ਤੋਂ ਸੱਤ ਇਹਨਾਂ ਤੇ ਮੁਕੱਦਮੇ ਦਰਜ ਸੀਗੇ ਜੀ ਐਨਡੀਪੀਐਸ ਦੇ ਤਹਿਤ, ਤੇ ਉਹਨੂੰ ਇੱਕ ਸਾਲ ਹੀ ਹੋਇਆ ਜੀ ਹਜੇ ਬਾਹਰ ਆਏ ਨੂੰ।
ਹੂੰ ਹੂੰ ਹੋਰ ਵੀ ਕੋਈ ਲਿਸਟ ਆ ਸਕਦੀ ਤੁਹਾਡੇ ਪਿੰਡ ਦੇ ਸਾਹਮਣੇ?
ਬਿਲਕੁਲ ਉਮੀਦ ਹੈ ਜੀ, ਕਿਉਂਕਿ ਸਾਡੇ ਪਿੰਡ ਦੇ
ਹੂੰ ਸਾਡੇ ਸਾਰੇ ਟੋਟਲ ਮਕਾਨ।
ਬੇਸਿਕਲੀ ਜੀ ਇਹ ਅ, ਜੋ ਮੈਂ ਇਹਦੇ 'ਚ ਇੱਕ ਵੱਖਰੀ ਕਹਾਣੀ ਸਾਹਮਣੇ ਆਈ ਹੈ ਇਸ ਇਨਸੀਡੈਂਟ ਦੇ ਵਿੱਚ, ਅ, ਜੋ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹਾਂਗਾ। ਅ, ਸਾਧੋਹੇੜੀ ਪਿੰਡ ਹੈ। ਅ, ਸਾਧੋਹੇੜੀ ਪਿੰਡ ਦੇ ਵਿੱਚ ਕੁਝ ਘਰ ਨੇ ਜਿਹੜੇ ਪੰਚਾਇਤੀ ਜ਼ਮੀਨ ਤੇ ਬਣੇ ਹੋਏ ਆ। ਜੋ ਪੰਜਾਬ ਸਰਕਾਰ ਦੀ ਨਸ਼ਿਆਂ ਦੇ ਖਿਲਾਫ ਕੈਂਪੇਨ ਚੱਲ ਰਹੀ ਹੈ, ਉਸ ਤੋਂ ਪ੍ਰੇਰਿਤ ਹੋ ਕੇ ਅ, ਜੋ ਪੰਚਾਇਤ ਹੈ, ਪੰਚਾਇਤ ਨੂੰ ਕੁਝ ਸ਼ਿਕਾਇਤ ਮਿਲ ਰਹੀ ਸੀ ਨਸ਼ਿਆਂ ਦੇ ਅ, ਖਿਲਾਫ। ਬੇਸਿਕਲੀ ਨਸ਼ਿਆਂ ਦੇ ਕਾਰੋਬਾਰ ਦੀ ਸ਼ਿਕਾਇਤ ਉਹਨਾਂ ਪਰਿਵਾਰਾਂ ਮਿਲ- ਵੱਲੋਂ ਮਿਲ ਰਹੀ ਸੀ ਜਿਹੜੇ ਜਿਨ੍ਹਾਂ ਨੇ ਹਾਊਸ ਜਿਹੜੇ ਕੰਸਟਰਕਟ ਕੀਤੇ ਹੋਏ ਆ ਪੰਚਾਇਤੀ ਜ਼ਮੀਨ ਤੇ ਆ, ਅ, ਜਿਹਦੇ ਚਲਦੇ ਵਾਰ-ਵਾਰ ਸ਼ਿਕਾਇਤ ਮਿਲਦੇ ਚਲਦੇ ਕਾਫੀ ਤੰਗ ਸੀਗੇ ਅ, ਪਿੰਡ ਵਾਲੇ। ਤੋਂ ਇਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਜੋ ਅ, ਅ, ਨਜਾਇਜ਼ ਕਬਜ਼ੇ ਕੁਝ ਵਿਅਕਤੀਆਂ ਨੇ ਕੀਤੇ ਹੋਏ ਆ, ਉਹ ਛੁਡਵਾਉਣੇ ਆ। ਤੋਂ ਪੰਚਾਇਤ ਨੇ ਸਾਰਿਆਂ ਨੇ ਫੈਸਲਾ ਮਤਾ ਪਾਇਆ। ਮਤਾ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਤੇ ਆਫਟਰ that ਇਹਨਾਂ ਨੇ ਜਿਹੜੀ ਕਾਰਵਾਈ ਜਿਹੜੀ ਅੱਜ ਇਨੀਸ਼ੀਏਟ ਕੀਤੀ ਸੀ। ਬਟ ਜੋ ਟਵਿਸਟ ਆਉਂਦਾ ਕਹਾਣੀ ਦੇ ਵਿੱਚ, ਉਹ ਇਹ ਹੈ ਕਿ ਸਾਰੇ ਪਿੰਡ ਵਾਸੀ ਫਿਰ ਇਕੱਠੇ ਹੁੰਦੇ ਆ। ਅ, ਜੋ ਫੈਮਲੀਜ਼ ਹੈਗੀਆਂ ਜਿਹੜੀਆਂ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਡਰੱਗ ਦੀ ਕਾਰੋਬਾਰ 'ਚ ਇਨਵੋਲਵ ਸੀਗੇ, ਉਹ ਵੀ ਸਾਹਮਣੇ ਆਉਂਦੇ ਆ ਤੇ ਕੁਝ ਹੋਰ ਪਿੰਡ ਦੇ ਵਿਅਕਤੀ ਵੀ ਜਿਹੜੇ ਸਾਹਮਣੇ ਆਉਂਦੇ ਆ, ਅ, ਜਿਹੜੇ ਕਮਿਟਮੈਂਟ ਕਰਦੇ ਆ, ਜਿਹੜੇ ਪਲੈਜ ਕਰਦੇ ਆ ਤੇ ਜਿਹੜੇ ਪੰਚਾਇਤ ਨੂੰ ਐਫੀਡੇਵਿਟ ਦਿੰਦੇ ਆ ਕਿ ਅਸੀਂ ਜੇ ਕੋਈ ਸਾਡੇ ਪਰਿਵਾਰਕ ਮੈਂਬਰ ਜਾਂ ਕੋਈ ਆਂਢੀ ਗੁਆਂਢੀ ਅ, ਜਾਂ ਕੋਈ ਮੁਹੱਲੇ ਦੇ ਵਿੱਚ ਕੋਈ ਡਰੱਗ ਦੇ ਕਾਰੋਬਾਰ 'ਚ ਸ਼ਾਮਲ ਹੈ, ਤਾਂ ਅਸੀਂ ਉਹਨੂੰ ਅ, ਬੰਦ ਕਰਾਂਗੇ, ਅ, ਤਾਂ ਪੰਚਾਇਤ ਦੇ ਨਾਲ ਚੱਲਾਂਗੇ, ਪਿੰਡ ਵਾਸੀਆਂ ਦੇ ਨਾਲ ਚੱਲਾਂਗੇ। ਤਾਂ ਜਿਹਦੇ ਚਲਦੇ ਅ, ਪੰਚਾਇਤ ਨੇ ਜੋ ਇਹ ਅਗਲੀ ਕਾਰਵਾਈ ਸੀ ਇਹਨਾਂ ਦੀ ਪੰਚਾਇਤੀ ਜ਼ਮੀਨ ਛੁਡਵਾਉਣ ਵਾਸਤੇ ਜਾਂ ਅੱਗੇ ਜੋ ਆਪਣੀ ਅ, ਕਾਰਵਾਈ ਸੀ, ਉਹ ਸਥਗਿਤ ਕੀਤੀ ਹੈ। ਉਹ ਇਹਨਾਂ ਨੇ ਰੋਕ ਲਾਈ ਹੈ, ਉਹ ਅੱਗੇ ਪ੍ਰੋਸੀਡ ਨਹੀਂ ਕਰ ਰਹੇ। ਤੇ ਪੰਚਾਇਤ ਵੱਲੋਂ, ਪਿੰਡ ਵਾਸੀਆਂ ਵੱਲੋਂ ਤੇ ਜਿਹੜੇ ਵਿਅਕਤੀ ਦੇ ਪਰਿਵਾਰ ਜਿਹੜੇ ਡਰੱਗ ਨਾਲ ਅਫੈਕਟਡ ਸੀ, ਜਿਹੜੇ ਡਰੱਗ ਦੇ ਕਾਰੋਬਾਰ ਵਿੱਚ ਪਏ ਹੋਏ ਸੀਗੇ, ਉਹਨਾਂ ਨੇ ਸਾਰਿਆਂ ਨੇ ਅ, ਇੱਕ ਨਿਸ਼ਚਾ ਕੀਤਾ ਹੈਗਾ ਕਿ ਅਸੀਂ ਅ, ਇੱਕ ਮਹੀਨੇ ਦੇ ਵਿੱਚ ਵਿੱਚ ਇਸ ਅ, ਪਿੰਡ ਨੂੰ ਡਰੱਗ ਫ੍ਰੀ ਕਰਨਾ ਹੈ। ਉਹ ਪਿੰਡ ਦੇ ਵਿੱਚ ਜੋ ਅ, ਜੋ ਸਿਨੈਰੀਓ ਹੈ, ਉਹ ਇਹ ਹੈ ਕਿ ਚਾਲੀ ਵਿਅਕਤੀਆਂ ਦੇ ਖਿਲਾਫ ਜਿਹੜੇ ਅ, ਪਰਚੇ ਦਰਜ ਨੇ, ਅ, ਜਿਹੜੇ ਅ, ਇਹਨਾਂ ਅ, ਕਾਰੋਬਾਰ ਦੇ ਵਿੱਚ ਨਸ਼ੇ ਦੇ ਖਿਲਾਫ ਐਨਡੀਪੀਐਸ ਦੇ ਜਿਹੜੇ ਪਰਚੇ ਹੈਗੇ। ਤੋਂ ਬੜੀ ਵਧੀਆ ਇਨੀਸ਼ੀਏਟਿਵ ਹੈਗੀ ਹੈ ਕਿ ਇਹਨਾਂ ਨੇ ਸਾਰੇ ਸਾਰਾ ਪਿੰਡ ਬੇਸਿਕਲੀ ਹੁਣ ਇਕੱਠਾ ਹੈਗਾ। ਸਾਰਾ ਪਿੰਡ, ਚਾਹੇ ਉਹ ਡਰੱਗ ਨਾਲ ਅਫੈਕਟਡ ਹੈ, ਚਾਹੇ ਉਹ ਕਾਰੋਬਾਰ ਦੇ ਵਿੱਚ ਸੀਗੇ ਪਹਿਲਾਂ, ਉਹ ਕਮਿਟਮੈਂਟ ਕਰ ਰਹੇ ਆ, ਰਿਟਨ ਕਮਿਟਮੈਂਟ ਕਰ ਰਹੇ ਆ ਕਿ ਵਿਦਇਨ ਵਨ ਮੰਥ ਅਸੀਂ ਇਹਨੂੰ ਡਰੱਗ ਫ੍ਰੀ ਵਿਲੇਜ ਡਿਕਲੇਅਰ ਕਰਨਾ। ਤੇ ਪ੍ਰਸ਼ਾਸਨ ਦੀ ਪਿੰਡ ਵਾਸੀਆਂ ਨਾਲ ਮਿਲ ਕੇ ਜੋ ਸਟ੍ਰੈਟਜੀ ਰਹਿਣੀ ਹੈ, ਜੋ ਅੱਗੇ ਅਸੀਂ ਸਟ੍ਰੈਟਜੀ ਬਣਾਈ ਆ, ਉਹ ਇਹ ਹੈ ਕਿ ਫਸਟ ਆਫ ਆਲ ਤਾਂ ਪੁਲਿਸ ਦਾ ਕੰਮ ਇਨਫੋਰਸਮੈਂਟ ਹੈ ਕਿ ਜੇ ਕੋਈ ਕੰਮ ਕਰਦਾ ਹੈਗਾ ਤਾਂ ਉਹਦੇ ਖਿਲਾਫ ਐਕਸ਼ਨ ਲੈਣਾ। ਉਹਦੇ ਵਾਸਤੇ ਅਸੀਂ ਫੁੱਲੀ ਕਮਿਟਡ ਹੈ। ਜੇ ਕੋਈ ਕੰਮ ਕਰੇਗਾ, ਇਨਫੋਰਮੇਸ਼ਨ ਆਏਗੀ ਤਾਂ ਡੈਫੀਨੇਟਲੀ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ। ਜੋ ਸੈਕਿੰਡ ਹੈ, ਉਹ ਸੈਕਿੰਡ ਇਹ ਹੈ ਕਿ ਅਸੀਂ ਡਿਮਾਂਡ ਸਾਈਡ ਤੇ ਵੀ ਐਫਰਟ ਕਰ ਰਹੇ ਹਾਂ ਪਿੰਡ ਵਾਸੀਆਂ ਨਾਲ ਮਿਲ ਕੇ, ਅ, ਜਿਹਦੇ ਤਹਿਤ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਆ ਅ, ਜਿਹੜੇ ਜਿਨ੍ਹਾਂ ਦੇ ਫੈਮਿਲੀਜ਼ ਡਰੱਗ ਨਾਲ ਅਫੈਕਟਡ ਨੇ, ਜਿਹੜੇ ਕਾਰੋਬਾਰ ਸ਼ਾਮਲ ਨੇ।
ਫੋਰ ਐਗਜ਼ਾਮਪਲ, ਜਿਹੜੇ ਵਿਅਕਤੀ ਦਾ ਘਰ ਹੀ ਇਹ ਢਾਹ ਰਹੇ ਆ, ਉਹਦੇ ਵਿੱਚ ਤਿੰਨ ਬੱਚੀਆਂ ਸੀਗੀਆਂ, ਜਿਨ੍ਹਾਂ ਨੂੰ ਅਸੀਂ ਕੱਲ੍ਹ ਹੀ ਬੇਸਿਕਲੀ ਇੱਕ ਦੋ ਦਿਨਾਂ ਦੇ ਵਿੱਚ ਹੀ ਅਸੀਂ ਉਹਨਾਂ ਦਾ ਸੈਸ਼ਨ ਕਰਵਾਉਣ ਜਾ ਰਹੇ ਹਾਂ ਐਜੂਕੇਸ਼ਨ ਅਫਸਰ ਤੇ skill development and employment generation officer Patiala ਨਾਲ, ਤਾਂ ਜੋ ਉਹਨਾਂ ਦੇ ਉਹਨਾਂ ਨੂੰ ਅ, ਆਪਦੀ ਮੋਟੀਵੇਟ ਕੀਤਾ ਜਾ ਸਕੇ, ਐਜੂਕੇਸ਼ਨ ਪ੍ਰਤੀ ਸੁਚੇਤ ਕੀਤਾ ਜਾ ਸਕੇ ਤੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਗਾਈਡ ਕੀਤਾ ਜਾ ਸਕੇ ਕਿ ਇਸ ਸੁਸਾਇਟੀ ਨਾਲੋਂ ਜੋ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ, ਉਹਨਾਂ ਤੋਂ ਸੈਗਰੀਗੇਟ ਹੋ ਕੇ ਆਪਣਾ ਕੋਈ ਕਰੀਅਰ ਬਣਾਉਣ। ਇਹਦਾ ਹੋ ਗਿਆ ਐਜੂਕੇਸ਼ਨ ਪੁਆਇੰਟ ਆਫ View ਤੋਂ। ਤੇ ਨਾਲ ਹੀ ਅਸੀਂ ਪਿੰਡ ਵਾਸੀਆਂ ਨੂੰ ਤੇ ਪੰਚ- ਸਰਪੰਚ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਕੁਝ ਜਿਹੜੀਆਂ ਡਰੱਗ ਅਫੈਕਟਡ ਫੈਮਿਲੀਜ਼ ਨੇ, ਉਹਨਾਂ ਦੇ ਵਿੱਚੋਂ ਕੁਝ ਵਿਅਕਤੀ ਸਾਨੂੰ ਆਇਡੈਂਟੀਫਾਈ ਕਰਕੇ ਦਿਓ, ਜਿਨ੍ਹਾਂ ਨੂੰ ਅਸੀਂ ਕੋਈ ਕੋਰਸ ਕਰਵਾ ਸਕੀਏ, ਸਕਿੱਲ ਡਿਵੈਲਪਮੈਂਟ ਕੋਰਸ, ਚਾਹੇ ਉਹ ਕੋਈ ਏਸੀ ਰਿਪੇਅਰ ਹੈ, ਚਾਹੇ ਮਕੈਨਿਕ ਦਾ, ਚਾਹੇ ਸਿਲਾਈ ਕਢਾਈ ਦਾ, ਤਾਂ ਜੋ ਆਪਣੇ ਪੈਰਾਂ ਤੇ ਖੜੇ ਹੋ ਪਾਉਣ ਤੇ ਅ, ਕੋਈ ਨਾ ਕੋਈ ਉਹਨਾਂ ਨੂੰ EMPLOYMENT generation opportunity ਆਪਾਂ ਦੇ ਸਕੀਏ। ਜਿਹਦੇ ਸੰਬੰਧ 'ਚ ਅਸੀਂ ਇੰਡਸਟਰੀਅਲ ਜੋ ਲੋਕਲ ਇੰਡਸਟਰੀਅਲ ਐਸੋਸੀਏਸ਼ਨ ਆ, ਉਹਨੂੰ ਵੀ ਅਪੀਲ ਕਰਾਂਗੇ, ਜੋ ਗਵਰਨਮੈਂਟ ਆਈਟੀਆਈ ਹੈਗੀ ਆ, ਉਹਦੇ ਨਾਲ ਵੀ ਤਾਲਮੇਲ ਕਰ ਰਹੇ ਆ ਪ੍ਰਸ਼ਾਸਨ ਦੇ ਥਰੂ ਕਿ ਇਹਨਾਂ ਨੂੰ ਇਨਰੋਲਮੈਂਟ ਕਰਾਈ ਜਾਵੇ ਇੱਕ ਸਕਿੱਲ ਡਿਵੈਲਪਮੈਂਟ ਕੋਰਸ ਦੇ ਵਿੱਚ, ਉਸ ਤੋਂ ਬਾਅਦ ਕੋਈ EMPLOYMENT ਦਿੱਤੀ ਜਾ ਸਕੇ, ਤਾਂ ਜੋ ਇਹ ਸੈਗਰੀਗੇਟ ਹੋ ਪਾਉਣ ਉਸ ਸੁਸਾਇਟੀ ਤੋਂ ਜਿਹੜੇ ਨਸ਼ੇ ਦੇ ਕਾਰੋਬਾਰ ਵਿੱਚ ਪਏ ਹੋਏ ਆ। ਥਰਡ, ਪਿੰਡ ਵਾਸੀਆਂ ਨੇ ਪਹਿਲਾਂ ਵੀ ਦੋ ਵਿਅਕਤੀ ਜਿਹੜੇ ਇੱਥੋਂ ਦੇ ਡਰੱਗ ਐਡਿਕਟ ਸੀਗੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਵਾਇਆ ਸੀਗਾ ਤੇ ਉਹ ਡੀ ਐਡਿਕਸ਼ਨ ਕਰਕੇ ਬਾਹਰ ਆ ਚੁੱਕੇ ਆ। ਤੇ ਨਾਲ ਹੀ ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਪਿੰਡ ਵਾਸੀਆਂ ਨਾਲ ਮਿਲ ਕੇ ਕਿ ਅਸੀਂ ਹੋਰ ਵੀ ਜੇ ਕੋਈ ਵਿਅਕਤੀ ਹੈਗਾ, ਕੋਈ ਨੌਜਵਾਨ ਹੈ, ਡਰੱਗ ਤੋਂ ਅਫੈਕਟਡ ਹੈ, ਉਹਨੂੰ ਅਸੀਂ ਆਇਡੈਂਟੀਫਾਈ ਕਰੀਏ, ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾ ਕੇ ਉਹਦਾ ਨਸ਼ਾ ਛੁਡਵਾਈਏ।